ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਜਾਨਵਰ ਤੁਹਾਨੂੰ ਦਿਖਾਵਾਂਗੇ। ਕੁਝ ਸੂਈਆਂ ਵਾ, ਕੁਝ ਗੱਭਣਾਂ ਵਾ। ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਬਾਕੀ ਵਿੱਚੋਂ ਕੁਝ ਵਿਕੀਆਂ ਵੀ ਆ, ਪੁੱਛ ਲੈਂਦੇ ਆ ਕਿਹੜੀਆਂ ਵਿਕੀਆਂ ਵਾ ਤੇ ਕਿਹੜੀਆਂ ਵਿਕਣ ਵਾਲੀਆਂ ਵਾ। ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਪਾਸ ਕਰਕੇ ਤਸੱਲੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਬੜੇ ਵਧੀਆ। ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਨੇੜੇ ਲੋਪੋਕੇ ਚੋਗਾਵਾਂ, ਇੱਕ ਬੰਨੇ ਚੋਗਾਵਾਂ ਤੇ ਇੱਕ ਬੰਨੇ ਲੋਪੋਕੇ, ਤੇ ਉਹਦੀ ਥਾਣੇ ਦੀ ਬੈਕ ਸਾਈਡ ਆਪਣਾ ਪਿੰਡ ਠੱਠਾ ਜੀ। ਤੇ ਰਾਮ ਤੀਰਥ ਆਪਾਂ ਨੂੰ ਸੱਤ ਕਿਲੋਮੀਟਰ ਜੇ ਤੇ ਵਾਹਗਾ ਬਾਰਡਰ ਅਟਾਰੀ ਦਸ ਕਿਲੋਮੀਟਰ ਜੇ।
ਠੀਕ ਹੈ ਜੀ।
ਹਾਂ, ਅੱਜ ਤੇ ਹਰਪ੍ਰੀਤ ਜੀ ਵਾਹਵਾ ਚਿਰ ਬਾਅਦ ਟਾਈਮ ਲੱਗਾ ਆਪਣਾ।
ਵਾਹਵਾ ਦਿਨਾਂ ਬਾਅਦ ਵੀਡੀਓ ਲੱਗੇ ਪਾਉਣ ਤੇ ਡੰਗਰ ਵੀ ਵਾਹਵਾ ਇਕੱਠੇ ਕੀਤੇ ਜੀ।
ਤੇ ਮਾਲ ਤੇ ਹੁਣ ਫੇਰ ਸੱਚ ਪੁੱਛੇ, ਰਾਤੀ ਬੇਟੇ ਨੇ ਤੁਹਾਨੂੰ ਕਹਿ ਤਾ ਵੀਡੀਓ ਪਾਉਣੀ ਆ, ਤੇ ਮਾਲ ਜੰਮੂ ਵਾਲੇ ਨੇ ਲੈ ਲਈਆਂ ਆਣ ਕੇ ਗਾਵਾਂ।
ਹਾਂਜੀ।
ਤੇ ਹੁਣ ਮੈਂ ਹੁਣ ਕੀ ਕਰੀਏ, ਹੁਣ ਆ ਤਿੰਨ ਗਾਵਾਂ ਰਹਿ ਗਈਆਂ, ਤਿੰਨਾਂ ਚ ਉਹਦਾ ਵੀ ਸੌਦਾ ਹੋਣ ਡਿਆ।
ਅੱਛਾ। ਅੱਛਾ, ਤਿੰਨ ਹੀ ਰਹਿ ਗਈਆਂ ਵੇਚਣ ਵੇਚਣ ਵਾਲੇ, ਬਾਕੀ ਸਾਰੀਆਂ ਵਿਕੀਆਂ ਵਾ?
ਤਿੰਨ ਹੀ ਰਹਿ ਗਈਆਂ ਤਾਂ ਤਿੰਨ, ਹਾਂ ਤਿੰਨ ਜੰਮੂ ਚੱਲੀਆਂ।
ਅੱਛਾ, ਜੰਮੂ ਚੱਲ ਚੱਲੀਆਂ ਤਿੰਨ, ਇੱਕ ਆਹ ਵਾਲੀ ਤੇ ਦੋ ਜਿਹੜੀਆਂ ਆਹ ਵਾਲੀਆਂ, ਤੇ ਦੋ ਰਾਤੀ ਚੱਲ ਗਈਆਂ ਜੇ।
ਹਾਂਜੀ ਹਾਂਜੀ,
ਪੰਜ ਗਾਵਾਂ ਮਤਲਬ ਆਉਣ ਤੋਂ ਪਹਿਲਾਂ ਹੀ ਵਿਕ ਗਈਆਂ, ਉਤਰਾ ਅੱਠ ਗਾਵਾਂ ਅੱਜ ਪਾਉਣੀਆਂ ਸੀ ਹਨਾ, ਤੇ ਹੁਣ ਤਿੰਨ ਹੀ ਰਹਿ ਗਈਆਂ।
ਅੱਠ ਗਾਵਾਂ ਪਾਉਣੀਆਂ ਸੀ ਆਪਾਂ, ਅੱਠਾਂ ਦੇ ਵਿੱਚੋਂ ਤਿੰਨ ਤੇ ਤਿੰਨਾਂ ਦੇ ਵਿੱਚ ਵੀ ਉਹਦਾ ਸੌਦਾ ਚੱਲਣ ਡਿਆ ਪਹਿਲੇ ਨੰਬਰ ਵਾਲੀ।
ਉਹਦਾ ਅਜੇ ਹੋਇਆ ਨਹੀਂ ਆ, ਕੱਚਾ ਪੱਕਾ ਜਿਹਾ, ਮਤਲਬ ਜਿਸ ਤਰ੍ਹਾਂ ਪੈਸੇ ਲੱਗਣ ਦੇ ਆ ਜੋ ਵੀ ਅਜੇ ਪੂਰਾ ਹੋਇਆ ਨਹੀਂ ਆ, ਤੇ ਵੇਚਣ ਵਾਲੀਆਂ ਹੁਣ ਤਿੰਨ ਹੀ ਆ ਜਿਹੜੀਆਂ।
ਹਾਂਜੀ ਹਾਂਜੀ, ਸਾਹੀਵਾਲ ਵਹਿੜ ਆ ਇਹ, ਠੰਡੀ ਧੀਰੀ ਇੰਨੀ ਕੁ ਆ, ਵੇਖ ਜਿੱਥੇ ਮਰਜ਼ੀ ਰੱਸਾ ਲਵੇਟ ਕੇ ਥੱਲੇ ਬਹਿ ਜੂ ਇਹਦੀ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਸੋਲਾਂ ਸਤਾਰਾਂ ਕਿਲੋ ਦੁੱਧ ਇਹਦੇ ਥੱਲੇ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਹਰਪ੍ਰੀਤ ਜੀ ਦਸ ਦਿਨ ਹੋ ਗਏ ਆ। ਉਹ ਬੱਚਾ ਹੋਵੇ ਅੰਦਰ, ਬੱਚਾ ਮਗਰ ਬੱਚਾ ਇਹਦੇ।
ਅੱਛਾ, ਕੀ ਜੇ ਮਗਰ? ਮਗਰ ਇਹਦੇ ਵੱਛਾ ਉਹ ਅੰਦਰ ਆ, ਉਹ ਵੇਖ ਸਕਦੇ ਉੱਧਰ।
ਹਾਂਜੀ,
ਤੋਰੋ ਹਾਂ ਫਿਰ। ਕਿੰਨਾ ਹੁਣ ਇਹਦੇ ਕੋਲ ਦੁੱਧ?
ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਲੀਟਰ ਤਿਆਰ ਆ। ਇਹ ਕਿੰਨਾ ਕਰੀ ਜਾਊਗੀ ਇਹ?
ਹਾਂਜੀ, ਇਹ ਵੱਛੀ ਪਹਿਲੇ ਸੂਏ ਤੇ ਭਰਦੀ ਰਹੀ ਹੈ ਸੋਲਾਂ ਸਤਾਰਾਂ, ਅੱਜ ਵੀਹ ਕਿਲੋ ਦੁੱਧ ਭਰੂਗੀ।
ਵੀਹ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਚੱਲ ਜਾਊਗੀ। ਜੰਮੀ ਪਲੀ ਪੂਰੀ ਆ ਜਿਹੜੀ, ਕਿਸੇ ਚੰਗੀ ਜਗ੍ਹਾ ਤੋਂ ਆਈ ਆ, ਚਾਰ ਨਾਲ ਪਲੀ ਆ ਜਿਹੜੀ। ਇੱਕ ਮਿੰਟ ਰੋਕੋ ਹਾਂ ਵੀਰ ਜੀ, ਇੱਥੇ ਰੁਕਦੀ ਆ। ਆਹ ਦੇਖ ਸਕਦੇ ਜੀ, ਥਾਣੇ ਦੇ ਕਰੀ ਲਾਗੇ ਤੋਂ ਤੇ ਹਵਾਨੇ ਤੇ ਨਾੜਾਂ ਜਿਹੜੀਆਂ ਦੀਆਂ ਦੇਖ ਸਕਦੇ, ਪੂਰੀ ਸਫਾਈ ਜਿਆ। ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਂਦਾ, ਨਾਲ ਸੋਹਣ ਪੁਣੇ ਦਾ, ਸਾਂਭ ਸੰਭਾਈ ਦਾ, ਸਫਾਈਆਂ ਦਾ ਮੁੱਲ ਵੀ ਜਿਹੜਾ ਪੈਂਦਾ। ਆਹ ਦੇਖ ਸਕਦੇ, ਬਿਲਕੁਲ ਸਿੱਧੀ ਆ ਜਿਹੜੀ ਇੱਥੋਂ ਵੀ, ਤੇ ਉਸ ਤਰ੍ਹਾਂ ਵੀ ਬਿਲਕੁਲ ਠੰਡੀ ਧੀਰੀ ਆ, ਕੋਈ ਗੱਲ ਨਹੀਂ ਜਿਸ ਤਰ੍ਹਾਂ ਮਰਜ਼ੀ। ਅਤੇ ਆ ਦੂਸਰੇ ਪਾਸੇ ਤੋਂ ਵੀ ਹਵਾਨੇ ਤੇ ਨਾੜਾਂ ਜਿਹੜੀਆਂ ਦੇਖ ਸਕਦੇ ਜੀ।
ਇਹਨੂੰ ਬੱਚਾ ਛੱਡੋ ਜਾਂ ਨਾ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਚੋਣ ਜਵਾਬ ਬੜਾ ਓਕੇ ਜੀ। ਹਰਪ੍ਰੀਤ ਜੀ, ਇਹਦਾ ਇੱਕੋ ਸੌ ਦਾ ਨੋਟ ਛੋੜ ਕਰਨਾ ਅੱਸੀ ਹਜ਼ਾਰ ਤੋਂ।
ਅੱਸੀ ਹਜ਼ਾਰ।
ਹਾਂਜੀ, ਹਾਂ,
ਠੀਕ ਆ, ਬਾਕੀ ਹੋ ਜਾਊਗਾ ਥੋੜਾ ਬਹੁਤਾ ਮਾਨਤਾ ਨਾ।
ਐਵੇਂ ਸੌ ਦੋ ਸੌ ਦਾ ਹੀ ਉਹਨੇ ਮਾਨਤਾਨ ਜੀ।
ਅੱਛਾ, ਤੇ ਆ ਜਿਹੜੀ ਜੇ?
ਹਾਂਜੀ, ਇਹ ਹਰਪ੍ਰੀਤ ਜੀ ਅੱਜ ਇਹਨੂੰ ਪੰਜਵਾਂ ਦਿਨ ਹੋਇਆ ਸੂਈ ਨੂੰ, ਬੌਲਾ ਲਾ ਲੇ ਕੋਈ ਦੁੱਧ ਲਾ ਲੇ ਵੀਰ, ਅਠਾਰਾਂ ਕਿਲੋ ਐ ਮੌਕਾ ਰੈਡੀ ਇਹਦੇ ਥੱਲੇ।
ਅੱਛਾ, ਤਿਆਰ ਜਿਹੜਾ।
ਹਾਂ, ਉਹ ਅੱਗੇ ਬੱਚਾ ਜੇ,
ਅੱਛਾ, ਤੋਰੋ ਇਹਨਾਂ ਵੀ। ਉਹ ਬੱਚਾ ਬਿਲਕੁਲ ਤਾਜ਼ਾ, ਗਿੱਲੇ ਨਾੜੂ ਤੇ ਆ।
ਬੋਦੀ ਵਾਲੀ ਵੈੜ ਜੇ, ਤੀਸਰਾ ਸੂਆ ਸੂਈ ਜੇ।
ਹੈ ਵੀ ਠੰਡੀ ਸੀ ਪੂਰੀ,
ਅੱਛਾ, ਠੀਕ ਆ।
ਹਾਂ,
ਤੇ ਕਿੰਨਾ ਦੁੱਧ ਭਰੀ ਜਾਊਗੀ ਇਹ?
ਉਹ ਨੀ ਕੋਈ ਚੱਕਰ ਹੈਗਾ।
ਇਹ ਉਹ ਵੀਰ ਆਂਦੇ ਵੀ ਪਿਛਲੇ ਦੋ ਸੂਇਆਂ ਦੇ ਵਿੱਚ ਬਾਈ ਤੇਈ ਕਿਲੋ ਨੇ ਦੁੱਧ ਭਰਿਆ ਤੇ ਐਤਕੀ ਤੀਸਰਾ ਸੂਆ ਸੂਈ ਜੇ, ਬੋਦੀ ਵਾਲੀ ਵੱਛੀ ਜੇ।
ਠੀਕ ਆ।
ਹਾਂ,
ਕੱਦ ਕੱਦ
ਪਿਛਲੇ ਸੂਏ ਜਿਹੜਾ ਕਹਿੰਦੇ ਵੀ ਬਾਈ ਲੀਟਰ ਦੁੱਧ ਇਹਨੇ ਚਵਾਇਆ ਵਾ, ਹੁਣ ਕਿੰਨਾ ਤਿਆਰ ਮੌਕੇ ਤੇ? ਅਠਾਰਾਂ ਲੀਟਰ।
ਅਠਾਰਾਂ ਕਿਲੋ। ਕੱਦ ਕਾਠ ਵੇਖੋ ਤੁਸੀਂ ਵੈੜ ਦਾ,
ਹਾਂ, ਦੇਖ ਸਕਦੇ ਕੱਦ ਕਾਠ ਪੱਖੋਂ ਚੰਗੀ ਜਵਾਨ ਆ। ਹਾਂ, ਦੇਖ ਸਕਦੇ ਘੋੜੀਆਂ ਵਰਗਾ ਕੱਦ ਆ ਜਿਹੜਾ ਇਹਦਾ।
ਘੋੜੀ ਵਰਗੀ ਚਾਲ ਹੈ, ਫਿਰ ਤੋੜਾ ਤਾਰਾ ਬਹੁਤ ਵਧੀਆ ਟੌਪ ਦਾ।
ਅੱਜ ਇਹ ਆ ਵੀ ਗਾਵਾਂ ਸਾਰੀਆਂ ਦੁੱਧ ਵਾਲੀਆਂ ਵਾ। ਚਲੋ ਗਾਵਾਂ ਜਿਹੜੀਆਂ ਵਿਕ ਗਈਆਂ ਉਹ ਵੀ ਸਾਰੀਆਂ ਵੱਡੀਆਂ ਸੀ, ਪਲੱਸ ਹੀ ਵੀਹ ਵੀਹ ਤੋਂ।
ਆਹ ਬੱਚਾ ਦਿਖਾ ਦਿਓ ਵੇਲੇ,
ਗਿੱਲਾ ਹੀ ਨਾੜੂ ਜਿਹੜਾ।
ਨਾੜੂ ਗਿੱਲਾ ਨਾੜੂ ਦੇ ਨਾਲ ਆ ਵੇਖ ਲਓ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ, ਤੇ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਸਿਰਫ ਆਪਾਂ ਮੁੱਲ ਅੱਜ ਉਹੀ ਕਰਨੇ ਆ ਜਿਹੜੇ ਲੈਣੇ ਆ।
ਅੱਛਾ
ਇੱਕ ਸੌ ਦਾ ਨੋਟ ਛੋੜ ਹੋਏ ਕਿ ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਪਝੱਤਰ ਹਜ਼ਾਰ ਦੀ।
ਹਾਂਜੀ, ਇਹ ਵੀ ਤਾਜੀ, ਇਹਨੂੰ ਅੱਜ ਤਿੰਨ ਦਿਨ ਹੋਏ ਜੇ ਸੂਈ ਨੂੰ।
ਤੇ ਆ ਵੀ ਤਾਜੀ ਸੂਈ ਜੇ? ਨਾੜੂ ਇਹਦਾ ਵੀ ਬੱਚੇ ਦਾ ਨਾਲ ਹੀ ਆ, ਇਹਦੇ ਮਗਰ ਵੱਛੀ ਆ ਗਈ ਜੇ।
ਇਹ ਵੱਛੀ ਜੇ, ਉਹਦੇ ਮਗਰ ਵੱਛਾ ਸੀ, ਇਹਦੇ ਮਗਰ ਵੱਛੀ।
ਠੀਕ ਹੈ ਜੀ,
ਵੱਛੀ ਬਹੁਤ ਪਿਆਰੀ ਵੇਖ ਕਿੰਨੀ ਸੋਹਣੀ ਵੱਛੀ।
ਠੀਕ ਆ। ਤੇ ਅੱਛਾ
ਇਹ ਪਹਿਲਾ ਸੂਆ ਵੈੜ ਸੂਈ ਜੇ। ਹਾਂ, ਅਰਕੇ ਇਹ ਮੌਕਾ ਦਸ ਗਿਆਰਾਂ ਕਿਲੋ ਜਿਹੜਾ ਦੁੱਧ ਹੈ, ਬੌਲਾ ਲਾ ਲਓ, ਦੁੱਧ ਲਾ ਲਓ, ਉਹ ਰੈਡੀ।
ਅੱਛਾ, ਦਸ ਗਿਆਰਾਂ ਲੀਟਰ ਹੈਗਾ। ਤੇ ਇਹ ਕਿੰਨਾ ਕੁ ਭਰੀ ਜਾਊਗੀ?
ਇਹ ਪੰਦਰਾਂ ਸੋਲਾਂ ਕਿਲੋ ਭਰੂਗੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਇਹ ਜਰਸੀ ਜੇ ਵੈੜ
ਪੰਦਰਾਂ ਸੋਲਾਂ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਭਰੀ ਜਾਊਗੀ। ਸੂਆ ਪਹਿਲਾ ਸੂਈ ਆ, ਬਾਕੀ ਇਹ ਵੀ ਸਫਾਈਆਂ 'ਚ ਆ।
ਸੋਹਣੀ ਹੈ ਵੈੜ, ਸਾਰੇ ਬੰਨੋਂ ਖਰੀ ਪਰੀ ਹੈ ਵੇਖੋ। ਹਾਂਜੀ,
ਜਗ੍ਹਾ ਥੋੜੀ ਥੋੜੀ ਤਿਲਕਣੀ ਆ, ਪਣੇ ਵਾਲੀ ਫਰਸ਼ ਤੇ ਕਰਕੇ ਥੋੜਾ ਗਾਵਾਂ ਤਿਲਕ ਜਾਂਦੀਆਂ। ਬਾਕੀ ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ।
ਇਹ ਵੀ ਠੰਡੀ ਧੀਰੀ ਜੇ, ਇਸ ਤਰ੍ਹਾਂ ਬਹਿ ਜਾਓ ਥੱਲੇ,
ਬੜੇ ਸ਼ਾਂਤ ਜਿਹੇ ਸੁਭਾਅ ਦੀ ਹੈ ਇਹ ਵੀ।
ਕੋਈ ਪੰਗਾ ਨਹੀਂ।
ਆਹ ਦੇਖ ਸਕਦੇ ਜੀ।
ਇਹ ਕਰ ਲਾ, ਥਣ ਦਿਖਾ ਦਿਓ ਵੀਰਾਂ ਨੂੰ।
ਤੇ ਆਹ ਇਹਦੇ ਥਣ ਵੀ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਆ ਤੇ ਇੱਕੋ ਜਿਹੇ ਗੈਪ ਤੇ ਆ। ਵੈਸੇ ਥੋੜਾ ਖਲਾਉਣ ਕਰਕੇ ਉੱਪਰ ਥੱਲੇ ਲੱਗ ਸਕਦਾ ਆਪਾਂ ਨੂੰ। ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਹਰਪ੍ਰੀਤ ਜੀ ਹਾਂ ਨਾ ਜਿਹੜੀ ਸੌ ਦਾ ਨੋਟ ਪੰਜਾਹ ਹਜ਼ਾਰ ਦੀ ਵੱਛੀ ਦੇਣੀ।
ਅੱਛਾ, ਪੰਜਾਹ ਹਜ਼ਾਰ ਦੀ।
ਹਾਂਜੀ, ਮੁੱਲ ਅੱਜ ਜਾਇਜ਼ ਆ ਬਿਲਕੁਲ ਤੇ ਮਾਲ ਸਾਫ ਸੁਥਰਾ ਜੇ।
ਠੀਕ ਹੈ ਜੀ।
ਵੀਰ ਜੀ ਆ ਵੀ ਪਾਉਣਾ ਸੀ ਹਰਪ੍ਰੀਤ ਜੀ।
ਹਾਂਜੀ।
ਹਾਂ, ਇਹ ਵਹਿੜਾਂ ਹੁਣ ਚੱਲੀਆਂ ਨੇ ਜੰਮੂ ਜੰਮੂ।
ਸੂਈਆਂ ਇਹ ਵੀ?
ਹਾਂਜੀ ਹਾਂਜੀ,
ਇਹ ਕਿੰਨੇ ਕਿੰਨੇ ਦੁੱਧ ਵਾਲੀਆਂ ਸੀ ਉਸ ਤਰ੍ਹਾਂ?
ਇਹਦੇ ਥੱਲੇ ਵੀ ਵੀਹ ਕਿਲੋ ਦੁੱਧ ਸੀ ਜੀ।
ਅੱਛਾ, ਇਹ ਹੁਣ ਚੋਈਆਂ ਚਵਾਈਆਂ ਵਾ, ਚਲੋ ਠੀਕ ਆ।
ਹਾਂ, ਚੋਈਆਂ ਚਵਾਈਆਂ।
ਇਹ ਵੀ ਆ ਵੀ ਆ ਵੀ ਤਾਜੀ ਸੂਈ ਆ ਹਨਾ?
ਹਾਂ, ਇਹ ਇਹ ਵੀ ਤਾਜ਼ੀ ਸੂਈ ਹੈ।
ਠੀਕ ਆ। ਤੇ ਅੱਜ ਇੱਕ ਝੋਟੀ ਵੀ ਘਰ ਦੀ ਵੇਚ ਦੇਣੀ ਜੇ ਫਿਰ?
ਇੱਕ ਝੋਟੀ ਵੀ ਸੇਲ ਕਰਦੇ, ਪਤਾ ਕੀ ਗੱਲ ਜੀ, ਵੇਚਣੀ ਤਾਂ ਆ ਫਿਰ ਆਪਾਂ ਮਾਲ ਦਾ ਕੰਮ ਕਰਨਾ ਨਾ ਗਾਵਾਂ ਦਾ, ਗਾਵਾਂ ਦੇ।
ਹਾਂਜੀ। ਹੁਣ ਜਿਹੜੀ ਹੁਣ ਝੋਟੀ ਵਿਖਾਉਣੀ ਆ, ਉਹਦੇ ਪਿਛਲੇ ਸੂਏ ਦੀ ਆਹ ਵਾਲੀ ਕੱਟੀ ਆ। ਇਹੋ ਜਿਹੇ ਬੱਚੇ ਜਿਹੜੇ ਆਉਂਦੇ ਉਹਦੇ, ਆਹ ਦੇਖ ਸਕਦੇ ਜੇ।
ਹਾਂਜੀ ਹਾਂਜੀ ਹਾਂਜੀ, ਹਰੀਕੇ ਵਾਲੇ ਡਾਇਮੰਡ ਦੀ ਜੇ।
ਹਰੀਕਿਆਂ ਵਾਲੇ ਡਾਇਮੰਡ ਦੀ ਜਿਹੜੀ ਆ ਕੱਟੀ ਆ, ਜਿਹੜੀ ਹੁਣ ਦਿਖਾਉਣੀ ਝੋਟੀ ਉਹਦੀ ਕੱਟੀ ਪਿਛਲੇ ਸੂਏ ਦੀ ਆ। ਤੇ ਹੁਣ ਜਿਹੜਾ ਵਾ ਅਜੇ ਹੁਣ ਤਿਆਰ ਥੋੜੇ ਦਿਨ ਖੜਦੀ ਆ। ਅੱਜ ਹਲੇ ਆਪਾਂ ਇੱਕ ਹਿਸਾਬ ਦੇ ਬਸ ਵਿਖਾਉਣੀ ਆ ਕਿ ਉਦਾਂ ਹੀ ਕਿ ਜੇ ਕਿਸੇ ਨੂੰ ਵੀਰ ਨੂੰ ਚੰਗੀ ਲੱਗੂਗੀ ਹਨਾ, ਕੋਈ ਪੁੱਛ ਲੇ, ਤੇ ਬਾਕੀ ਜਿੱਦਣ ਤਿਆਰ ਹੋਈ ਤੇ ਚੰਗੀ ਤਰ੍ਹਾਂ ਵਿਖਾਵਾਂਗੇ।
ਹਾਂਜੀ ਹਾਂਜੀ, ਵਿਖਾਉਣੀ।
ਤੇ ਅੱਛਾ।
ਇਹ ਆ ਪਿਸਟਲ ਦੀ ਜੇ, ਪਹਿਲੇ ਸੂਏ ਦੀ ਇਹਨੇ ਹਰੀਕੇ ਵਾਲੇ ਡਾਇਮੰਡ ਦੀ ਕੱਟੀ ਦਿੱਤੀ ਆ।
ਹਾਂਜੀ।
ਹੁਣ ਦੂਜਾ ਸੂਆ ਦੀ ਇਹ ਪ੍ਰੈਗਨੈਂਟ ਆ, ਬਾਦਲ ਬੁੱਲ ਤੋਂ ਪ੍ਰੈਗਨੈਂਟ ਹੈ।
ਅੱਛਾ ਤੇ ਅੱਛਾ, ਤੇ ਇਹਦੀ ਖਾਸੀਅਤ ਕੀ ਆ?
ਹਾਂਜੀ, ਇਹ ਦੋ ਮੇਲਿਆਂ ਦੀ ਚੈਂਪੀਅਨ ਆ ਦੋ ਹਜ਼ਾਰ ਚੌਵੀ ਦੇ ਵਿੱਚ।
ਅੱਛਾ, ਦੋ ਮੇਲਿਆਂ ਦੀ ਚੈਂਪੀਅਨ ਰਹੀ ਆ। ਅੱਛਾ, ਠੀਕ ਹੈ।
ਹਾਂ, ਇਹ ਹੈਗੀ ਆ ਨਾਗਲ ਪੀਡੀਐਫ ਦੀ ਤੇ ਚੜੇਕ ਮੇਲੇ ਦੀ।
ਹਾਂਜੀ। ਠੀਕ ਹੈ। ਤੇ ਕਿਹੜਾ ਕਿਹੜਾ ਸਥਾਨ ਇਹਨੇ ਹਾਸਲ ਕੀਤਾ ਸੀ?
ਹਾਂਜੀ ਹਾਂਜੀ, ਪੀਡੀਐਫ ਤੇ ਦੂਜਾ ਸਥਾਨ ਸੀ ਤੇ ਚੜੇਕ ਮੇਲੇ 'ਚ ਪਹਿਲਾ ਸਥਾਨ ਹੈ।
ਹਾਂਜੀ। ਠੀਕ ਆ।
ਚਾਲੀਆਂ ਝੋਟੀਆਂ ਦੇ ਵਿੱਚੋਂ ਪਹਿਲੇ ਸਥਾਨ ਤੇ ਆਈ ਏ।
ਅੱਛਾ, ਚਾਲੀਆਂ ਝੋਟੀਆਂ ਚੋਂ।
ਹਾਂਜੀ, ਸਿਰਫ ਵੇਚਣੀ ਤਾਂ ਕਰਕੇ ਹਰਪ੍ਰੀਤ ਜੀ, ਇਹ ਨਹੀਂ ਕੋਈ ਕਹਾਣੀ ਵੀ ਸਾਨੂੰ ਕੋਈ ਦਿੱਕਤ ਹੈ ਜੀ ਕੋਈ, ਸਿਰਫ ਵਿੱਚ ਗਾਵਾਂ ਦੇ ਵਿੱਚ ਮਈਆਂ ਦਾ ਸੂਤਰ ਨਹੀਂ ਆਉਂਦਾ, ਜਗ੍ਹਾ ਆਪਣੇ ਕੋਲ ਥੋੜੀ ਆ।
ਠੀਕ ਹੈ। ਹਾਂਜੀ। ਇੱਕੋ ਹੀ ਮੱਝ ਆ ਹਨਾ, ਤੇ ਬਾਕੀ ਸਾਰੀਆਂ ਗਾਵਾਂ ਹੁੰਦੀਆਂ ਤੇ ਫੇਰ ਸੂਤਰ ਨਹੀਂ ਹੁੰਦਾ।
ਹਾਂਜੀ ਹਾਂਜੀ,
ਤੇ ਮੱਝ ਵੀ ਚੰਗੀ ਭਾਰੀ ਆ ਫਿਰ, ਦੋ ਤਿੰਨਾਂ ਮੱਝਾਂ ਵਰਗੀ ਤੇ ਕੱਲੀ ਆ ਹਨਾ।
ਹਾਂ,
ਤੇ ਕਰੀ ਹੱਲੇ ਤੇ ਅੱਜ ਇੱਕ ਹਿਸਾਬ ਦੇ ਤੁਹਾਨੂੰ ਤਾਂ ਦਰਸ਼ਨ ਹੀ ਕਰਾਉਣੇ ਤੇ ਆਪਾਂ ਫਿਰ ਚੰਗੀ ਤਰ੍ਹਾਂ ਤੁਹਾਨੂੰ ਦਿਖਾਵਾਂਗੇ।
ਰਾਜੀ ਪਲੀ ਆ, ਜੰਮੀ ਪਈ। ਹਾਂ,
ਬਾਕੀ ਆਹ ਹੱਲੇ ਤੇ ਇਹਦੇ ਰਿਕਾਰਡ ਵਗੈਰਾ ਵਗੈਰਾ ਚੰਗੀ ਤਰ੍ਹਾਂ ਸਰਟੀਫਿਕੇਟ ਜਿਹੜੇ ਮਿਲੇ, ਦੋ ਸਰਟੀਫਿਕੇਟ ਆ,
ਆਹ ਵੇਖ ਸਕਦੇ ਵੀਰ। ਹਾਂਜੀ, ਦੋ ਹਜ਼ਾਰ ਚੌਵੀ ਦੇ
ਆਹ ਦੇਖ ਸਕਦੇ ਜੀ, ਇੱਕ ਆਹ ਜੀ ਤੇ ਇੱਕ ਆਹ ਜੀ। ਆਹ ਇੱਕ ਆਹ ਸੈਕਿੰਡ ਪੋਜੀਸ਼ਨ ਵਾਲੀ ਜੀ ਤੇ ਆਹ ਫਸਟ ਪੋਜੀਸ਼ਨ ਵਾਲੀ ਜੀ।
ਆ ਸ। ਹਾਂਜੀ,
ਠੀਕ ਹੈ।
ਆ ਜੇ
ਆਹ ਫਸਟ ਪ੍ਰਾਈਜ਼ ਜਿਹੜਾ ਤੇ ਉਹ ਸੈਕਿੰਡ ਪ੍ਰਾਈਜ਼ ਜੀ।
ਆ ਸੈ
ਠੀਕ ਹੈ।
ਨਾ ਨਾ ਆ ਫਸਟ ਦਾ ਰਿਹਾ ਸੈਕਿੰਡ।
ਆਹ ਸਾਰੇ ਉਹੀ ਜਿਹੜੇ ਲਾਏ ਹੁੰਦੇ ਮੱਥੇ ਤੇ ਵਗੈਰਾ। ਤੋਰ ਤੋਰ ਕੇ ਦਿਖਾ ਦਈਏ ਉਤਰਾ ਇੱਕ ਵਾਰੀ। ਹਲੇ ਉਤਰਾ ਦਿਨ ਕਿੰਨੇ ਖੜਦੀ ਆ?
ਇਹ ਅੱਜ ਇਹਦੇ ਵੀਹ ਪੱਚੀ ਦਿਨ ਖੜਦੀ ਹੈ, ਪੱਚੀ ਦਿਨਾਂ ਦੀ ਜਿਹੜੀ ਹੈ ਨਾ ਇਹ ਨਾ ਕਿਲੋ ਦਾ ਹੀ ਅਜੇ ਕੱਚੀ।
ਅੱਛਾ। ਤੇ ਦੁੱਧ ਕਿੰਨਾ ਕੁ ਕੱਢ ਦਿੰਦੀ ਆ?
ਪਹਿਲੇ ਸੂਏ ਤੇਰਾਂ ਕਿਲੋ ਦੁੱਧ ਭਰਿਆ ਜੀ।
ਤੇ ਹੱਲੇ ਬਾਕੀ ਚਲੋ ਜੇ ਤੇ ਹੁਣ
ਆਹ ਤਾਂ ਉਤਰਾ ਦਿਖਾਉਣ ਹੀ ਲੱਗੇ ਆਪਾਂ।
ਅਜੇ ਦਿਖਾਉ ਉਤਰਾ ਹੀ ਦਿਖਾਉਣ, ਕੋਈ ਤਿਆਰੀ ਨਹੀਂ ਇਹਦੇ ਹੁਣੇ, ਬਸ ਵੀਡੀਓ ਬਣਾਉਂਦੇ ਬਣਾਉਂਦੇ ਸਲਾਹ ਬਣ ਗਈ ਵੀਰ ਜੀ ਉਹਨਾਂ ਦੀ ਵੀ ਚਲੋ ਇੱਕ ਵਾਰੀ ਵੀ ਝੋਟੀ ਦਿਖਾ ਦਈਏ। ਬਾਕੀ ਜਿੱਦਣ ਤਿਆਰ ਹੋਊਗੀ ਉਦੋਂ ਚੰਗੀ ਤਰ੍ਹਾਂ ਤੁਹਾਨੂੰ ਦਿਖਾਵਾਂਗੇ।
ਥੱਲੇ ਵੇਖੋ ਕਿੰਨੀ ਭਰਨ ਡਈ ਇਹਦੇ ਤੇ।
ਅਜੇ ਤੇ ਭਰਨੀ ਆ ਪੂਰੀ ਇਹ। ਆ ਜਾਓ, ਲੈ ਆਓ ਜੀ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ, ਪਸੰਦ ਕਰੇ ਤੇ ਫੇਰ ਫੇਰ ਪਤਾ ਲੱਗਦਾ।
ਦੋ ਮੱਝਾਂ ਵਰਗੀ ਮੱਝ ਇੱਕ ਤੇ।
ਪਛ ਦੋ ਤਿੰਨਾਂ ਵਰਗੀ ਕੱਲੀ ਆ। ਆਹ ਥਣ ਦੇਖ ਸਕਦੇ ਇਹਦੇ। ਤੇ ਮੁੱਲ ਦੱਸਣਾ ਇਹਦਾ ਕਿ ਹਲੇ ਨਹੀਂ ਦੱਸਣਾ?
ਹਰਪ੍ਰੀਤ ਜੀ, ਇਹ ਕੋਈ ਵੀਰ ਆਏਗਾ ਤਿੰਨ ਲੱਖ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਹਾਂਜੀ ਹਾਂਜੀ
ਤੇ ਬਾਕੀ ਇਹ ਆ ਵੀ ਆਪਣੀਆਂ ਤਸੱਲੀਆਂ ਕਰੋ, ਵੇਚ ਚਾਖ ਕੇ ਤੇ ਪਾਸ ਕਰਕੇ ਖੜੋ ਜੀ।
ਹਾਂਜੀ ਹਾਂਜੀ।